ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਹਨੀ ਸਿੰਘ ਜਾਂ ਫਿਰ ਉਹਦੀ ਮਾਫੀਆ ਮੰਡੀਰ ਦੀ। ਹਨੀ ਸਿੰਘ ਦਾ ਇੱਕ ਪੁਆਇੰਟ ਤੁਹਾਨੂੰ ਦੱਸ ਦੇਣਾ, ਉਹ ਪਈ ਪਹਿਲਾਂ ਤੋਂ ਹੀ ਇਦਾਂ ਦਾ ਆ, ਬੇਬਾਕ, ਮੂੰਹ ਤੇ ਕਹਿਣ ਵਾਲਾ। ਜਦੋਂ ਤੋਂ ਥੋੜਾ ਜਿਹਾ ਬਣ ਗਿਆ, ਜਦੋਂ ਨਹੀਂ ਬਣਿਆ ਸੀ ਉਹਨੇ ਬਹੁਤ ਲੋਕਾਂ ਦੀਆਂ ਸਹੀਆਂ। ਗਿੱਪੀ ਗਰੇਵਾਲ ਨੇ ਵੀ ਇੱਕ ਥਾਂ ਕਿਹਾ ਵੀ ਕਈ ਵਾਰ ਗਾਣੇ ਬਣਾ ਕੇ ਲਿਆਇਆ। ਇਹਨਾਂ ਸਾਰਿਆਂ ਤੋਂ ਪਹਿਲਾਂ ਉਹ ਆਇਆ ਸੀਗਾ ਜੀ ਆਪਣੇ ਰਾਜ ਬਰਾੜ ਸਾਹਿਬ ਨਾਲ। ਰਾਜ ਬਰਾੜ ਪੰਜਾਬ ਦੇ ਬਹੁਤ ਵਧੀਆ ਰਾਈਟਰ ਸੀ, ਉਹਨਾਂ ਦਾ ਗਾਣਾ ਸੀ ਭਈ ਚੰਡੀਗੜ੍ਹ ਦੇ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ। ਉਸ ਵੀਡੀਓ ਲਈ ਰਾਜ ਬਰਾੜ ਸਾਹਿਬ ਨੇ ਮੈਨੂੰ ਆਪ ਦੱਸਿਆ ਸੀ ਵੀ ਅਸੀਂ ਇਹਨੂੰ ਲਿਆ ਵੀ ਨਹੀਂ ਗਾਣੇ 'ਚ, ਅਸੀਂ ਵੀਡੀਓ ਬਣਾ ਰਹੇ ਸੀ ਤਾਂ ਆਪ ਪਹੁੰਚਾ, ਇਹ ਧੱਕੇ ਨਾਲ ਜ਼ਬਰਦਸਤੀ ਇਹ ਕਈ ਚੀਜ਼ਾਂ ਕਰਕੇ ਆਇਆ। ਦੇਖੋ ਜੀ, ਹਰ ਬੰਦਾ ਆਪਣੇ ਆਪ ਨੂੰ ਸਟੈਂਡ ਹੋਣ ਲਈ ਕਰਦਾ ਆ, ਪਰ ਕਈ ਬੰਦੇ ਸਾਡੇ ਵਰਗੇ ਬੇਬਾਕ ਉਹ ਹੁੰਦੇ ਆ ਵੀ ਪਹਿਲੇ ਬਣਨ ਤੋਂ ਮੂੰਹ ਤੇ ਠਾਹ ਗੱਲਾਂ ਮਾਰਦੇ ਆ ਤੇ ਓਨਾ ਚਿਰ ਚੁੱਪ ਨਹੀਂ ਰਹਿੰਦੇ। ਪਰ ਇਹ ਓਨਾ ਚਿਰ ਚੁੱਪ ਰਿਹਾ ਜਦੋਂ ਤੱਕ ਬਣਿਆ ਨਹੀਂ। ਉਸ ਤੋਂ ਬਾਅਦ ਹਰੇਕ ਨਾਲ ਬੇਬਾਕ ਹੀ ਰਹਿੰਦਾ ਸੀ। ਪਰ ਜਿਹੜੇ ਬੰਦੇ ਇਹਦੇ ਨਾਲ ਜੁੜੇ, ਜਿਹੜੇ ਅੱਜ ਬੁਰਾਈ ਕਰਦੇ ਆ ਕੁਝ ਬਣਨ ਤੋਂ ਬਾਅਦ, ਉਹਨੀ ਓਨਾ ਚਿਰ, ਭਾਵੇਂ ਉਹ ਬਾਦਸ਼ਾਹ ਹੋਣ ਜਾਂ ਕੋਈ ਹੋਰ ਹੋਵੇ, ਉਹਨੀ ਓਨਾ ਚਿਰ ਇਹਦੀਆਂ ਸੁਣੀਆਂ ਜਿੰਨਾ ਚਿਰ ਉਹ ਕੁਝ ਬਣੇ ਨਹੀਂ। ਜਦੋਂ ਕੁਝ ਬਣ ਗਿਆ, ਉਹਨਾਂ ਨੂੰ ਐ ਲੱਗਣ ਲੱਗ ਪਿਆ ਸਾਨੂੰ ਸੁਣਾਉਂਦਾ ਜਾਂ ਰਹਿਣ ਦੇ, ਉਹਨਾਂ ਨੂੰ ਇਹ ਬੁਰਾ ਲੱਗਣ ਲੱਗ ਪਿਆ, ਕਿਉਂਕਿ ਪਹਿਲਾਂ ਤੋਂ ਹੀ ਆਦਤ ਪਾਉਣੀ ਚਾਹੀਦੀ। ਉਹ ਤਾਂ ਪਹਿਲਾਂ ਤੋਂ ਹੀ ਬੋਲਦਾ ਸੀ ਨਾ, ਉਦਾਂ ਹੀ ਰਹਿਣਾ ਚਾਹੀਦਾ ਸੀ। ਇਸ ਦੌਰ ਦੇ ਵਿੱਚ ਜੱਸੀ ਜਸਰਾਜ, ਗੇਮ ਚੇਂਜਰ ਜਿਹੜਾ ਗਾਣੇ ਦਾ ਨਾਂ ਸੀ ਚੇਨ ਦਾ, ਉਹ ਵੀ ਆਇਆ। ਮਤਲਬ ਬਣੀ ਕਿਸੇ ਦੀ ਨਹੀਂ, ਪੈਸਿਆਂ ਨੂੰ ਦੇਣ ਲੈਣ ਕਰਕੇ ਵੀ ਇਹਨਾਂ ਦਾ ਹੇਰ ਫੇਰ ਰਿਹਾ। ਨਿਸ਼ਾਨ ਭੁੱਲਰ, ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ ਤੇ ਆਇਆ ਸੀ, ਉਹਨਾਂ ਨਾਲ ਵੀ ਐਂ ਰਿਹਾ। ਕਿਉਂਕਿ ਚੱਕਰ ਕੀ ਸੀ ਭਈ ਹਨੀ ਸਿੰਘ ਦਾ ਜਿਹੜਾ ਹਿਸਾਬ ਕਿਤਾਬ ਸੀ ਇਹ ਚੱਲ ਚੁੱਕਿਆ ਸੀ ਉਦੋਂ। ਪੈਸੇ ਮੂੰਹ ਮੰਗੇ ਮੰਗਦਾ ਸੀ, ਬਹੁਤ ਹਰ ਬੰਦੇ ਨਾਲ ਇਹਨੇ ਕੰਮ ਕਰ ਲਿਆ ਸੀ, ਹਰ ਬੰਦਾ ਇਹਦੇ ਨਾਲ ਕੰਮ ਕਰਨਾ ਚਾਹੁੰਦਾ ਸੀ। ਪਰ ਉਹ ਕਹਿੰਦੇ ਹੁੰਦੇ ਨਾ ਵੀ ਕਈ ਲੋਕਾਂ ਨੂੰ ਸਟਾਈਲ ਜਾਂ ਉਹਦੀ ਨੇਚਰ ਪਸੰਦ ਨਹੀਂ ਸੀ, ਪਰ ਜਿਨ੍ਹਾਂ ਨੂੰ ਕੰਮ ਪਸੰਦ ਸੀ ਉਹਨੂੰ ਬਰਦਾਸ਼ਤ ਕਰਦੇ ਸੀ। ਇਹਨਾਂ ਸਾਰਿਆਂ ਦੀ ਟੀਮ ਦੇ ਪਿੱਛੇ ਕੁਝ ਬੰਦੇ ਸੀ ਜਿਨ੍ਹਾਂ ਦਾ ਇਹਨਾਂ ਨੇ ਕਦੀ ਨਾਂ ਨਹੀਂ ਲਿਆ ਤੇ ਉਹ ਇਹਨਾਂ ਦੀ ਮੈਨੇਜਮੈਂਟ ਵੀ ਚਲਾਉਂਦੇ ਸੀ। ਹਾਂ, ਹਨੀ ਸਿੰਘ ਦੀ ਇੱਕ ਗੱਲ ਹੈ, ਮੈਨੇਜਮੈਂਟ ਦਾ ਸਿਸਟਮ ਦੇਖ ਕੇ ਇਹ ਝੱਟ ਸਮਝ ਜਾਂਦਾ, ਪਰ ਕ੍ਰੈਡਿਟ ਬਹੁਤ ਘੱਟ ਲੋਕਾਂ ਨੂੰ ਇਹ ਦਿੰਦਾ, ਆਪਣੇ ਤੇ ਰੱਖਦਾ। ਖੈਰ ਦੁਨੀਆ ਇਦਾਂ ਦੀ ਹੈ ਜੀ, ਉਹਦੀ ਕੋਈ ਗਲਤੀ ਨਹੀਂ ਹੈ। ਤੇ ਇਹਨਾਂ ਇਹਨਾਂ ਦੇ ਪਿੱਛੇ ਸੀਗੇ ਉਹ ਭਾਈ ਸਾਹਿਬ ਅਨੂਪ ਭਾਜੀ, ਉਹ ਇਹਨਾਂ ਦੇ ਕਈ ਐਕਟਰਾਂ ਨੂੰ, ਸਿੰਗਰਾਂ ਨੂੰ ਨਾਮ ਵੀ ਉਹਨਾਂ ਦਿੱਤੇ ਆ ਤੇ ਇਹਨਾਂ ਦੀ ਮੈਨੇਜਮੈਂਟ ਜ਼ਿਆਦਾ ਉਹ ਹੀ ਚਲਾਉਂਦੇ ਸੀ। ਇਹਨਾਂ ਦੀ ਮੈਨੇਜਮੈਂਟ ਜਾਂ ਇਹਨਾਂ ਨੂੰ ਸਟੈਂਡ ਕਰਨ ਵਾਲੇ ਉਹੀ ਸੀ। ਹਰ ਬੰਦੇ ਦੇ ਪਿੱਛੇ ਮੈਨੇਜਮੈਂਟ ਹੁੰਦੀ ਹੈ, ਪਰ ਉਹਨਾਂ ਦਾ ਨਾਂ ਹੀ ਨਹੀਂ ਬਹੁਤ ਘੱਟ ਲਿਆ। ਜਦੋਂ ਇਹਨਾਂ ਦੀ ਉਹਨਾਂ ਨਾਲ ਵਿਗੜੀ ਤੇ ਇਹਨਾਂ ਦੀ ਸਾਰੀ ਟੀਮ ਵੀ ਟੁੱਟ ਗਈ, ਬੰਦੇ ਵੀ ਸਾਰੇ ਅਲੱਗ ਹੋ ਗਏ। ਫਿਰ ਇੱਕ ਧੂਰੀ ਤੋਂ ਸੀ ਦੀਪ ਧੂਰੀ, ਉਹ ਅਲਫਾਜ਼ ਨਾਲ ਰਹਿੰਦਾ ਸੀ, ਹਨਾ। ਅਲਫਾਜ਼, ਹਨੀ ਸਿੰਘ ਤੇ ਜੇ ਸਟਾਰ, ਤੇ ਮਣੀ ਔਜਲਾ, ਉਹਦਾ ਵੀ ਅੱਜ ਕੱਲ੍ਹ ਇੰਟਰਵਿਊ ਆਇਆ। ਇਹ ਸਾਰੇ ਮਾਫੀਆ ਮੰਡੀਰ ਦੇ ਵਿੱਚ ਹੁੰਦੇ ਸੀ। ਮਾਫੀਆ ਮੰਡੀਰ ਦਾ ਕਾਫੀ ਨਾਂ ਹੋ ਰਿਹਾ ਸੀ, ਪਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਸੀ ਸਾਨੂੰ ਉਨਾ ਹੀ ਕ੍ਰੈਡਿਟ ਦਿੱਤਾ ਜਾਵੇ ਵੀ ਅਸੀਂ ਹਨਾ। ਬੰਦਾ ਸਾਡੀ ਲਾਈਨ ਦੇ ਵਿੱਚ, ਇੰਡਸਟਰੀ ਵਿੱਚ ਇਹ ਚਾਹੁੰਦਾ ਵੀ ਜਿੰਨਾ ਜੋਗਾ ਹੈ ਉਹ ਤੋਂ ਜ਼ਿਆਦਾ ਕ੍ਰੈਡਿਟ ਮਿਲੇ, ਉਹ ਨਹੀਂ ਮਿਲਦਾ ਸੀ ਲੋਕਾਂ ਨੂੰ ਤੇ ਇਹਨਾਂ ਦੀ ਲੜਾਈ ਹੋ ਗਈ, ਮਾਫੀਆ ਮੰਡੀਰ ਅਲੱਗ ਹੋ ਗਈ, ਬੰਦੇ ਹੋਰ ਆਉਂਦੇ ਗਏ ਹਨਾ। ਤੇ ਉਹਨੂੰ ਲੱਗਦਾ ਰਿਹਾ ਵੀ ਹਨੀ ਸਿੰਘ ਨੂੰ ਮੈਂ ਹੋਰ ਬੰਦੇ ਖੜ੍ਹੇ ਕਰ ਲਊਂਗਾ ਜਾਂ ਐਂ ਕਰ ਲਊਂਗਾ, ਉਹ ਗੱਲ ਨਹੀਂ ਬਣੀ। ਤੇ ਕੁੱਲ ਮਿਲਾ ਕੇ ਇਹਨਾਂ ਨੂੰ, ਇਹਨਾਂ ਦੇ ਵਿੱਚ ਜਿਹੜਾ ਬੰਦਾ ਜੁਆਇੰਟ ਲਾਉਣ ਵਾਲਾ ਆਇਆ, ਉਹ ਜੁਆਇੰਟ ਲਾਉਣ ਦੇ ਨਾਲ, ਇਹ ਨਸ਼ਾ ਕਰਨ ਦੇ ਨਾਲ ਇਹ ਸਾਰੇ ਡੈੱਡ ਹੋਏ, ਅਲੱਗ ਹੋਏ, ਮਤਲਬ ਟੁੱਟ ਵੀ ਗਏ, ਇਹ ਨਸ਼ੇ ਨਾਲ ਊਲ ਜਲੂਲ ਵੀ ਹਿੱਲ ਵੀ ਗਏ ਇਹ। ਤੇ ਫਿਰ ਉਹ ਬੰਦਾ ਇਹਨਾਂ ਨੂੰ ਬੁਰਾ ਲੱਗਣ ਲੱਗ ਪਿਆ ਜਿਹੜਾ ਜੁਆਇੰਟ ਲਵਾਉਂਦਾ ਸੀ, ਹਨਾ। ਤੇ ਉਹ ਕੌਣ ਹੈ ਉਹ ਤੁਸੀਂ ਆਪ ਸਮਝ ਸਕਦੇ ਹੋ। ਪਰ ਦੁਬਾਰਾ ਡਿੱਗਣ ਤੋਂ ਬਾਅਦ ਹਨੀ ਸਿੰਘ ਜਦੋਂ ਹੁਣ ਦੁਬਾਰਾ ਬਣਿਆ ਤੇ ਉਹ ਐਲਬਮ ਚੱਲੀ, ਔਰ ਜਿਹੜੀਆਂ ਇਹ ਉਧਰੋਂ ਘੜੂਸਾਂ ਇੱਧਰੋਂ ਗੱਲਾਂ ਬਾਤਾਂ ਚੱਲ ਰਹੀਆਂ, ਉਹ ਇੱਕ ਤਰ੍ਹਾਂ ਦੀਆਂ ਫੇਕ ਨੇ, ਇਹਨਾਂ ਦਾ ਕੋਈ ਪ੍ਰੋਜੈਕਟ ਹੋਣਾ ਹੋਣਾ। ਤੇ ਦੇਖੋ ਫਿਰ ਉਹ ਦੁਬਾਰਾ ਇਦਾਂ ਦਾ ਬ੍ਰਾਂਡ ਬਣਿਆ, ਉਹ ਬ੍ਰਾਂਡ ਐਡਾ ਵੱਡਾ ਕਿੱਦਾਂ ਬਣਿਆ? ਉਹਨੇ ਸਿੰਗਰਾਂ ਨਾਲ ਡੀਲ ਕੀਤੀ ਵੀ ਮੈਂ ਤੁਹਾਡਾ ਇੰਨੇ 'ਚ ਐਂ ਗਾਣਾ ਕਰੂੰ ਵੀ ਹਰ ਜਗ੍ਹਾ ਤੁਸੀਂ ਮੇਰੇ ਬਾਰੇ ਬੋਲਣਾ ਹੈ, ਹਰ ਇੰਟਰਵਿਊ 'ਚ ਬੋਲਣਾ। ਹੁਣ ਕਈ ਬੰਦੇ ਜਿਹੜੇ ਇਹਨਾਂ ਦੀ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਆਏ ਆ, ਪਰ ਗੱਲ ਹਨੀ ਸਿੰਘ ਦੀ ਕਰਦੇ ਆ। ਸਭ ਤੋਂ ਵੱਡੀ ਗੱਲ ਹਨੀ ਸਿੰਘ ਦੀ ਇਹ ਲੱਗੀ ਕਿ ਉਹਨੂੰ ਇੱਕ ਸਵਾਲ ਕੀਤਾ ਵੀ ਤੂੰ ਇਹ ਦੱਸ ਵੀ ਜਿਹੜਾ ਮਿਊਜ਼ਿਕ ਏਡੇ ਵੱਡੇ ਲੈਵਲ ਤੇ ਬਾਲੀਵੁੱਡ ਹਾਲੀਵੁੱਡ ਤੱਕ ਪਹੁੰਚਾ, ਉਹਦਾ ਕਾਰਨ? ਉਹ ਕਹਿੰਦਾ ਸਿੱਧੂ ਮੂਸੇਵਾਲਾ। ਇਹ ਜਿਹੜੀਆਂ ਚੀਜ਼ਾਂ ਹੋਈਆਂ ਇਹਨਾਂ ਨੂੰ ਬਿਲਕੁਲ ਸਹੀ ਬੋਲਦਾ ਔਰ ਬਹੁਤ ਸੱਚ ਬੋਲਦਾ ਕਿ ਹਾਂ ਮੈਂ ਨਸ਼ਾ ਕਰਨ ਲੱਗ ਪਿਆ ਸੀ, ਮੇਰੀ ਆਹ ਪ੍ਰੋਬਲਮ ਸੀ, ਸੁੱਕੇ ਨਸ਼ੇ ਕਰ ਲਏ ਜਾਂ ਉਹ ਕਰ ਲਏ। ਇੱਕ ਗੱਲ ਉਹ ਜੋ ਜ਼ਰੂਰ ਝੂਠ ਬੋਲਦਾ ਕਿ ਡੇਢ ਸਾਲ ਬਾਅਦ ਮੈਂ ਫਲਾਨੀ ਥਾਂ ਪੀਤੀ। ਉਹ ਚੋਰੀ ਚਕਾਰੀ ਥੋੜ੍ਹਾ ਬੜਾ ਪੀਂਦਾ ਰਿਹਾ, ਮੈਂ ਚੰਗੀ ਤਰ੍ਹਾਂ ਜਾਣਦਾ ਜੀ, ਪਰ ਇਹ ਵੀ ਫਿਰ ਸੱਚ ਹੀ ਦੱਸਣਾ ਚਾਹੀਦਾ ਸੀ, ਉਹਦਾ ਹੋਰ ਰੁਤਬਾ ਬਣਦਾ ਇਸ ਚੀਜ਼ ਨਾਲ। ਤੇ ਕੁੱਲ ਮਿਲਾ ਕੇ ਉਹੀ ਮਾਫੀਆ ਮੰਡੀਰ ਰਹਿ ਸਕਦੀ ਆ। ਹੁਣ ਦੁਬਾਰਾ ਤਿਆਰੀ ਤਿਆਰੀ ਕੀਤੀ ਜਾ ਰਹੀ ਆ ਕਿਸੇ ਨਵੇਂ ਨਵੇਂ ਬੰਦਿਆਂ ਨੂੰ ਲੈ ਕੇ ਉਹ ਬਣਾਉਣ ਦੀ, ਪਰ ਉਹ ਨਹੀਂ ਬਣਨੀ। ਕ੍ਰੈਡਿਟ ਜਾਂਦਾ ਹਨੀ ਸਿੰਘ ਨੂੰ, ਬਹੁਤ ਕ੍ਰੀਏਟਿਵ ਬੰਦਾ ਆ, ਬੜੇ ਲੈਵਲ ਤੱਕ ਗਿਆ। ਇੱਕ ਉਹਨੇ ਗੱਲ ਕਹੀ ਆ ਵੀ ਮੈਂ ਦਲਜੀਤ ਨੂੰ ਹੋਰ ਬੜਾ ਕਰ ਦੂੰ। ਦਲਜੀਤ ਨੂੰ ਉਹਨੇ ਬੜਾ ਬੜਾ ਕੀਤਾ। ਉਸ ਤੋਂ ਪਹਿਲਾਂ, ਦਲਜੀਤ ਦੇ ਗਾਣਿਆਂ ਤੋਂ ਪਹਿਲਾਂ, ਜਿਹੜੇ ਹਨੀ ਸਿੰਘ ਨਾਲ ਆਏ, ਉਸ ਤੋਂ ਪਹਿਲਾਂ ਉਹਨੂੰ ਲੋਕ ਗੇ ਸਮਝਦੇ ਸੀ, ਸਰਦਾਰ ਗੇ ਸਮਝਦੇ ਸੀ। ਇਸ ਤੋਂ ਬਾਅਦ ਉਹਨੂੰ ਵਧੀਆ ਸਮਝਣ ਲੱਗੇ। ਹਾਂ, ਉਹਦੇ 'ਚ ਕ੍ਰੀਏਟੀਵਿਟੀ ਹੈਗੀ ਆ ਕਿ ਉਹ ਬੰਦੇ ਨੂੰ ਬੜਾ ਕਰ ਸਕਦਾ। ਉਹ ਤਾਂ ਐਸੇ ਬੰਦਿਆਂ ਨੂੰ ਬੜਾ ਕਰ ਗਿਆ, ਗਾਉਣ ਵਾਲਿਆਂ ਨੂੰ, ਜਿਹੜੇ ਉਸ ਲੈਵਲ ਤੱਕ ਨਹੀਂ ਜਾ ਸਕਦੇ। ਹਨੀ ਸਿੰਘ ਇਹਨਾਂ ਚੀਜ਼ਾਂ 'ਚ ਬੈਸਟ ਹੈ। ਹਾਂ, ਤੇ ਹਨੀ ਸਿੰਘ ਦੀ ਇੱਕ ਆਦਤ ਇਹ ਹੈ ਵੀ ਆਪਣੀ ਹੋਂਦ ਉਹ ਕਿੱਦਾਂ ਦਿਖਾਉਂਦਾ। ਇਹ ਸਾਊਥ ਵਿੱਚ ਇਹਨਾਂ ਦਾ ਬਹੁਤ ਇਹ ਜੈਨੂਇਨ ਕਿੱਸਾ, ਕਿਸੇ ਨੂੰ ਪਤਾ ਨਹੀਂ ਹੈ, ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਤੇ ਉਹ ਹਨੀ ਸਿੰਘ ਇੱਕ ਹੁਣੀ ਤੇ ਇੱਕ ਵਾਰ ਉੱਥੇ ਸਾਊਥ 'ਚ ਬੈਠੇ ਸੀ ਤੇ ਇਹਨਾਂ ਦੇ ਕਿਸੇ ਸਾਥੀ ਨੇ ਕਿਹਾ ਵੀ ਬਸ ਇੰਨਾ ਕੁ ਨਾਂ ਹੋਵੇ ਲੋਕ ਸਾਨੂੰ ਗੁਰਦਾਸ ਮਾਨ ਵਾਂਗੂ ਜਾਣਨ ਲੱਗ ਪੈਣ।
ਤੇ ਹਨੀ ਸਿੰਘ ਦਾ ਉਦੋਂ ਨਾਮ ਵੀ ਨਹੀਂ ਸੀ ਐਡਾ, ਮਾੜੇ ਮੋਟੇ ਗਾਣੇ ਆਏ ਸੀ। ਤੇ ਉੱਥੇ ਉਹਨੇ ਇੱਕ ਵੇਟਰ ਨੂੰ ਬੁਲਾਇਆ ਔਰ ਪੁੱਛਿਆ, "You know Gurdas Maan?" ਉਹ ਕਹਿੰਦਾ, "ਨੋ।" ਕਹਿੰਦਾ, "You know Honey Singh?" ਕਹਿੰਦਾ, "Yeah, you know Honey Singh?" ਉਹਨੇ ਇਦਾਂ ਕਿਹਾ, ਕਹਿੰਦਾ ਵੀ ਮਤਲਬ ਇਨਡਾਇਰੈਕਟਲੀ ਬੋਲਿਆ ਤਾਂ ਨਹੀਂ, ਉਹਨੇ ਦੱਸਤਾ ਵੀ ਲੈ ਗੁਰਦਾਸ ਮਾਨ ਤੋਂ ਬੜਾ ਤਾਂ ਸਾਡਾ ਨਾਂ ਹੱਲੇ ਤੱਕ ਹੈਗਾ। ਉਹ ਇਦਾਂ ਕਈ ਲੋਕਾਂ ਨੂੰ ਜਵਾਬ ਦਿੰਦਾ ਆ। ਉਹ ਜਵਾਬ ਦੇਣ ਦਾ ਤਰੀਕਾ ਕੋਈ ਗਲਤ ਨਹੀਂ ਆ, ਪਰ ਲੋਕਾਂ ਨੂੰ ਬੁਰਾ ਲੱਗ ਜਾਂਦਾ। ਲੋਕ ਬੋਲਦੇ ਨਹੀਂ ਉਦੋਂ, ਬਾਅਦ ਚੋਂ ਖੁੰਦਕ ਰੱਖਦੇ ਆ ਮਨ ਚ ਵੀ ਇਹਨੇ ਕੀਤਾ। ਇਦਾਂ ਹਰ ਇੱਕ ਨਾਲ ਹੁੰਦਾ ਇੰਡਸਟਰੀ 'ਚ। ਇੰਡਸਟਰੀ ਇਹ ਚਾਹੁੰਦੀ ਨਹੀਂ ਵੀ ਉਹਨਾਂ ਨੂੰ ਕੋਈ ਸ਼ੀਸ਼ਾ ਦਿਖਾਵੇ ਜਾਂ ਚੰਗੀ ਗੱਲ ਕਵੇ। ਬਸ ਆਹੀ ਗੱਲ ਆ ਜੀ, ਸ਼ੁਕਰੀਆ, ਮਿਹਰਬਾਨੀ।